ਇੱਧਰ ਦੇਖ ਲਓ। ਚਲੋ ਵਿਰਾਜ, ਸਤਿ ਸ੍ਰੀ ਅਕਾਲ ਕਰੋ ਸਾਰਿਆਂ ਨੂੰ। ਹਾਂਜੀ, ਇੱਧਰ ਦੇਖੋ ਵਿਰਾਜ ਦੇ ਕੰਮ, ਜਿੰਨੇ ਭਾਂਡੇ ਆ ਰਸੋਈ ਦੇ। ਹਾਂਜੀ, ਇਹ ਵੀ ਪਤਾ ਵੀ ਆਹ ਕੁੱਕਰ ਕਿਹੜਾ, ਢੱਕਣ ਕਿਹੜੇ ਕੁੱਕਰ ਦਾ ਤੇ ਆਹ ਕਿਹੜੇ ਦਾ, ਇਹ ਵੀ ਪਤਾ ਵਾ। ਕਿਸੇ ਨੂੰ ਲੋੜ ਹੋਵੇ ਹਲਵਾਈ ਦੀ, ਕੁੱਕ ਦੀ। ਅੱਛਾ, ਬਾਬਾ ਬੰਦ ਹੋ ਗਿਆ, ਲਾਉਂਦੇ ਆਪਾਂ। ਸਾਡੇ ਕੁੱਕਰ ਨਹੀਂ ਰਸੋਈ ਦੇ ਵਿੱਚ ਟਿਕ ਸਕਦੇ। ਇੰਨਾ ਪਤਾ ਹੁਣ। ਹਾਂਜੀ, ਹਾਂਜੀ, ਹਾਂ, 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 ਤੁਸੀਂ ਇੱਥੋਂ ਕੁਛ ਨਹੀਂ ਲੈਣਾ। ਤੇ ਪਾਣੀ ਤੁਸੀਂ ਡੋਲ੍ਹਿਆ ਨਾ, ਤੁਸੀਂ ਡੋਲ੍ਹਿਆ ਪਾਣੀ। ਇਹ ਪਤਾ ਵੀ ਇਹ ਇਸ ਕੁੱਕਰ ਦਾ ਢੱਕਣ ਆ ਇਹ। ਉਹ ਚੱਕ, ਉਹ ਚੱਕ। ਹਾਂਜੀ, ਹਾਂਜੀ, ਮਾਮੀ। ਹਾਂਜੀ, ਮੰਮੀ ਕਿੱਥੇ ਆ? ਮੰਮੀ ਕਿੱਥੇ ਆ? ਉੱਥੇ ਰੱਖੋ, ਉੱਥੇ ਰੱਖੋ, ਉੱਥੇ, ਉੱਥੇ ਰੱਖੋ। ਤੁਹਾਨੂੰ ਫੜਾ ਦਾਂ? ਲਓ, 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 ਲਓ। ਓਕੇ, ਹਾਂ, ਹਾਂਜੀ। ਹੁਣ ਇਹਨੂੰ ਐ ਵੀ ਢੱਕਣ ਕੱਢ ਕੇ ਦਿਓ ਵਿੱਚੋਂ ਮੈਨੂੰ। ਹੈਂ? ਸਾਨੂੰ ਤਾਂ ਭਾਈ ਸਮਝ ਨਹੀਂ ਆਉਂਦੀ ਤੁਹਾਡੀ ਫਾਰਸੀ ਦੀ। ਇਹ ਕਿਹੜੀ ਫਾਰਸੀ ਬੋਲ ਰਿਹਾ ਵਿਰਾਜ? ਹਾਂ। ਇਹ ਇੱਧਰ ਵੇਖੋ। ਹਾਏ ਹਾਏ। ਜਸਪ੍ਰੀਤ ਲੱਗਦਾ ਪ੍ਰੈਗਨੈਂਸੀ ਵੇਲੇ ਨਾ ਭਾਂਡਿਆਂ ਦੀ ਸੇਵਾ ਜ਼ਿਆਦਾ ਕਰਦੀ ਹੁੰਦੀ ਸੀ, ਭਾਂਡੇ ਮਾਂਜਦੀ ਹੁੰਦੀ ਸੀ ਜ਼ਿਆਦਾ। ਕੋਈ ਵੀ ਭੈਣ ਭਰਾ ਆਉਣਾ, ਉਂਝ ਵੀ ਕਹਿਣਾ, "ਮੰਮਾ, ਮੈਂ ਭਾਂਡੇ ਸਾਫ਼ ਕਰੂੰਗੀ ਖਾਣੇ ਵਾਲੇ।" ਪਤਾ ਨਹੀਂ ਉਹਨਾਂ ਦਾ ਹੀ ਅਸਰ ਪੈ ਗਿਆ ਵਿਰਾਜ ਤੇ। ਬੱਚਿਆਂ ਦੀਆਂ ਰੌਣਕਾਂ ਵੇਖ ਲਓ, ਵੱਖਰੀਆਂ ਹੀ ਆ। ਤੇ ਚਲੋ, ਪਰਮਾਤਮਾ ਇਹ ਦਾਤਾਂ ਸਭ ਨੂੰ ਦੇਵੇ। ਤੇ ਅਸੀਂ ਸਾਰਾ ਦਿਨ ਸੋਫੇ ਤੋਂ ਕੁੱਕਰ, ਕੜਾਹੀਆਂ ਨਹੀਂ ਚੱਕ ਸਕਦੇ, ਜਦੋਂ ਵੀ ਚੱਕਦੇ ਆ ਉਦੋਂ ਹੀ ਰੋਂਦਾ। ਤੇ ਸੁੱਤੇ ਪਏ ਤੋਂ ਚੱਕ ਕੇ ਰੱਖਦੇ ਆ, ਉੱਠਣ ਸਾਰ ਫੇਰ ਦੇਖ ਲੈਂਦਾ ਵੀ ਹੈ ਨਹੀਂ ਗੀਆਂ ਸੋਫੇ ਤੇ, ਉਦੋਂ ਹੀ ਕਹੂਗਾ ਵੀ ਮੈਨੂੰ ਲਿਆ ਕੇ ਦਿਓ ਸਾਰਾ ਕੁਛ। ਫਿਰ ਆਪ ਮੂਹਰੇ ਚੌਧਰੀ ਬਣ ਕੇ ਤੁਰਿਆ ਆਊਗਾ, ਅਸੀਂ ਮਗਰ ਮਗਰ ਲੈ ਕੇ ਤੁਰੇ ਆਉਂਦੇ ਆ। ਤੇ ਹਵਾ ਕਾਫੀ ਚੱਲਣ ਲੱਗ ਗਈ ਠੰਡੀ ਠੰਡੀ, ਮੌਸਮ ਠੰਡਾ ਹੋ ਗਿਆ। ਤੁਹਾਨੂੰ ਦਿਖਾਈਏ ਬਾਹਰ ਦਾ ਮੌਸਮ। ਦੇਖੋ ਕਿੰਨੀ ਹਵਾ, ਕੜ੍ਹੀ ਪੱਤਾ ਕਾਫੀ ਹੋ ਗਿਆ ਤੇ ਇੱਧਰ ਅਦਰਕ ਕਾਫੀ ਹੋ ਗਿਆ। ਰਾਤ ਦਾ ਟਾਈਮ ਹੋ ਗਿਆ 7:15 ਵਜੇ ਦਾ। ਜੀ, ਕੀ ਹੋ ਰਿਹਾ? ਹੈਂ? ਚਲੋ, ਚਲੋ ਬਾਏ ਕਰ ਦਿਓ ਸਾਰਿਆਂ ਨੂੰ, ਸਾਰਿਆਂ ਨੂੰ ਬਾਏ ਕਰ ਦਿਓ, ਬਾਏ। ਚਲੋ ਇੰਜ ਵੀ ਕਰ ਦਿਓ, ਓ ਕਿੱਛੀ ਕਰ ਦਿਓ। ਓ thank you ਸਾਰਿਆਂ ਦਾ।